ਉਹ ਉਹ ਅੱਖਾਂ ਵੀ ਬਾਹਰ ਆ ਗਈਆਂ ਨਾ ਉਹਦੀਆਂ। ਤੇ ਬਾਕੀ ਤਾਂ ਪਛਾਣ ਨਹੀਂ ਹੋ ਰਿਹਾ ਕੌਣ ਆ ਕੌਣ ਨਹੀਂ।
ਠੀਕ ਹੈ, ਚਲੋ ਸਰਪੰਚ ਸਾਹਿਬ ਵੀ ਖੜੇ, ਉਹਨਾਂ ਨਾਲ ਵੀ ਕਰਾਉਂਦੇ ਆ ਤੁਹਾਡੀ ਗੱਲਬਾਤ ਤੇ ਜਿੱਦਾਂ ਵੀ ਹੁੰਦਾ ਤੁਹਾਨੂੰ ਸਾਰੀ ਅਪਡੇਟ ਦਿੰਦੇ ਆ।
ਆਈਡੀ ਹੋਵੇ ਉਹਦਾ, ਹੋਵੇ ਉਧਰੋਂ ਪਿੱਛੋਂ ਵੀ ਉਹਦੀ ਪਛਾਣ ਹੋਵੇ, ਪਿੱਛੇ ਕੋਈ ਕ੍ਰਾਈਮ ਤਾਂ ਨਹੀਂ ਕਰਕੇ ਆਇਆ।
ਹਾਂਜੀ, ਇਹ
ਆਹ ਸਰਪੰਚ ਸਾਹਿਬ ਦੱਸਣਗੇ।
ਸਰਪੰਚ ਸਾਹਿਬ, ਬਾਕੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਮਲੇ ਬਾਰੇ?
ਬਹੁਤ ਦੁੱਖ ਦੀ ਘੜੀ ਹੈ। ਵਿਚਾਰਾ ਮੁੰਡਾ ਪੰਜ ਛੇ ਤੋਂ ਦਿਨ ਤੋਂ ਗਿਆ ਸੀਗਾ ਇਹ।
ਹਾਂਜੀ।
ਅੱਜ ਜਦੋਂ ਦੇਖਿਆ ਸਵੇਰੇ ਆ ਕੇ ਸਾਨੂੰ ਇਤਲਾਹ ਮਿਲੀ ਤਾਂ ਪਤਾ ਲੱਗਾ ਵੀ ਉਹ ਡੈੱਡ ਬੋਡੀ ਮੁੰਡਾ ਇੱਥੇ ਮਿਲੀ ਹੈ ਰਵਿਦਾਸ ਨਗਰ ਦਾ।
ਹਾਂਜੀ।
ਹਾਂਜੀ।
ਜੇ ਜੇ
ਅੱਗੇ ਤੋਂ ਵੀ ਪਿੰਡ ਦੇ ਵਿੱਚ ਕੋਈ ਵੀ ਕਿਰਾਏਦਾਰ ਜਿਹਨਾਂ ਨੇ ਮਕਾਨ ਦਿੱਤੇ ਆ ਕਿਰਾਏਦਾਰ, ਤੇ ਉਹਨਾਂ ਨੂੰ ਇਨਫੋਰਮ ਫੋਨ ਕਰਾਂਗੇ ਕਿ ਕੋਈ ਵੀ ਬੰਦਾ ਜਿਹੜਾ ਵੀ ਆ ਕੇ ਕੋਈ ਬਾਹਰ ਦਾ ਇੱਥੇ ਆ ਕੇ ਰਹਿ ਰਿਹਾ, ਉਹ ਪੀਸੀਸੀ ਕਰਵਾ ਕੇ ਤਾਂ ਹੀ ਉਹਨੂੰ ਅਵੇਲੇਬਲ ਕੁਆਟਰ ਹੋਏਗਾ।
ਹਾਂ, ਇਹ ਤਾਂ ਗੱਲ
ਅਦਰਵਾਈਜ਼ ਏਦਾਂ ਨਹੀਂ।
ਇਹ ਸਭ ਤੋਂ ਜ਼ਰੂਰੀ ਹੈ ਕਿਉਂਕਿ ਆਪਣੇ ਪ੍ਰਵਾਸੀ ਬਾਹਰੋਂ ਆ ਰਹੇ, ਪ੍ਰਵਾਸੀ ਆਪਣੇ ਸਭ ਤੋਂ ਜ਼ਿਆਦਾ ਹੈ ਇੱਥੇ ਚੋਹਾਲ ਦੇ ਵਿੱਚ, ਸਭ ਤਕਰੀਬਨ ਸਭ ਤੋਂ ਜ਼ਿਆਦਾ ਪ੍ਰਵਾਸੀ, ਕਿਉਂਕਿ JCT Reliance ਜਿੰਨੀਆਂ ਫੈਕਟਰੀਆਂ ਹੋ ਗਈਆਂ।
ਧੰਨਵਾਦ ਜੀ, ਪੂਰੀ ਪੰਚਾਇਤ ਮੌਕੇ ਤੇ ਪਹੁੰਚ ਜਾਂਦੀ ਹੈ ਹਰ ਵੇਲੇ, ਕੋਈ ਵੀ ਦੁੱਖ ਦੀ ਗੱਲ ਹੁੰਦੀ। ਹਾਂਜੀ ਹਾਂਜੀ, ਸਾਨੂੰ ਸਾਰੀ ਸਾਰੀ ਪੰਚਾਇਤ ਪੂਰੀ ਇਕਜੁੱਟ ਹੈ ਅਸੀਂ, ਸਾਡੇ 'ਚ ਪੂਰਾ ਪਿਆਰ ਆ, ਭਾਈਚਾਰਕ ਸਾਂਝ ਆ, ਪਰ ਅਸੀਂ ਇਹ ਚੋਰੀਆਂ ਤੇ ਇਹ ਜਿਹੜੇ ਮਰਡਰ ਆ ਇਹ ਰੁਕਵਾਉਣਾ ਚਾਹੁੰਦੇ ਆ। ਇਹਦੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਇਸ ਏਰੀਆ ਦੇ ਵਿੱਚ ਕੈਮਰੇ ਲਾਏ ਜਾਣ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਲੋਕ ਪ੍ਰਵਾਸੀ ਇੱਥੇ ਆ ਕੇ ਰਹਿੰਦੇ ਜਿਨ੍ਹਾਂ ਦੀ ਆਈਡੀਆ ਹੈ ਨਹੀਂ।
ਹਾਂਜੀ।
ਆਈਡੀਆ ਹੈ ਨਹੀਂ ਉਹਨਾਂ ਦੀਆਂ।
ਇਹ ਸਭ ਤੋਂ ਵੱਡੀ ਗੱਲ ਆ ਪ੍ਰਵਾਸੀਆਂ ਦੀ।
ਠੀਕ ਹੈ ਨਾ? ਉਹ ਆਈਡੀਆ ਉਹਨਾਂ ਦੀਆਂ ਚੈੱਕ ਕੀਤੀਆਂ ਜਾਣ ਵੀ ਕਿੱਥੇ ਕ੍ਰਾਈਮ ਕਰਕੇ ਆ ਕੇ ਤੇ ਚੋਹਾਲ ਦੇ ਵਿੱਚ ਰਹਿ ਰਹੇ ਆ। ਠੀਕ ਹੈ, ਜਿਹੜੇ ਜਿਹੜੇ ਕਿਰਾਏਦਾਰ ਉਹਨਾਂ ਦੇ ਪ੍ਰੂਫ, ਜਿਹੜੇ ਇੱਥੇ ਪੱਕੇ ਰਹਿ ਰਹੇ ਉਹਨਾਂ ਦੀ ਤੇ ਰਜਿਸਟਰੀ ਹੈਗੀ ਆ, ਉਹਨਾਂ ਦੀ ਗਰੰਟੀ ਆ। ਲੇਕਿਨ ਕਈਆਂ ਦੇ ਕਈ ਕਿਰਾਏਦਾਰ ਇਦਾਂ ਦੇ ਆ ਜਿਹੜੇ ਕੰਮ ਸ਼ਹਿਰ ਕਰਦੇ ਆ, ਰਹਿੰਦੇ ਇੱਥੇ ਆ ਕੇ ਆ, ਤੇ ਉਹਨਾਂ ਦੀ ਸਾਨੂੰ ਪਹਿਚਾਣ ਹੀ ਕੋਈ ਨਹੀਂ ਹੈਗੀ। ਇੱਥੇ ਸਾਡੇ ਬਹੁਤ ਚੋਰੀਆਂ ਹੋ ਰਹੀਆਂ।
ਪਿੰਡਾਂ ਨੇ ਇਹੀ ਫੈਸਲਾ ਲਿਆ, ਨਾਲੇ ਤੋਂ ਆਲੇ ਦੁਆਲੇ ਦੀ ਪੰਚਾਇਤਾਂ ਨੇ ਵੀ, ਜਿਹੜਾ ਪ੍ਰਵਾਸੀ ਵੀ ਰਹਿੰਦਾ ਆ।
ਭਾਜੀ ਹੁਣੀ ਮਿਲੇ, ਭਾਜੀ ਪਛਾਣ ਹੋ ਗਈ ਹੈ, ਕੀ ਕਹਿੰਦੇ ਆ ਕਿ?
ਹਾਂਜੀ, ਉਹਦਾ ਭਰਾ ਬ੍ਰਦਰ ਆਇਆ ਵਾ।
ਅੱਛਾ।
ਉਹ ਕਹਿੰਦੇ ਤਿੰਨ ਦਿਨਾਂ ਦਾ ਲਾਪਤਾ ਆ, ਅਸੀਂ ਤਿੰਨ ਦਿਨ ਹੋ ਗਏ ਸਾਨੂੰ ਲੱਭਦੇ ਨੂੰ।
ਆ ਜਿਹੜੇ ਗੁੰਮ ਹੋਏ ਗੁੰਮ ਹੋਏ ਸੀਗੇ ਉਹਨਾਂ ਦੇ ਵਿੱਚੋਂ ਨਿਕਲਿਆ ਆ?
ਨਹੀਂ ਨਹੀਂ, ਇਹ ਮਾਤਾ ਦੀ ਮੂਰਤੀ ਦਾ ਹੈ, ਤਿੰਨ ਦਿਨ ਹੋ ਗਏ ਆ।
ਅੱਛਾ, ਇਹਨਾਂ ਨੂੰ ਵੀ ਲੱਭਦੇ ਪਏ ਸੀਗੇ?
ਹਾਂਜੀ, ਉਹਦਾ ਬ੍ਰਦਰ ਆਇਆ ਵਾ, ਉਹਦਾ brother ਤੇ ਉਹ ਪੁਲਿਸ ਕਾਰਵਾਈ ਕਰਦੀ ਪਈ ਆ।
ਉਹਨਾਂ ਨੇ ਪਛਾਣ ਕੀਤੀ ਆ। ਕਿਹੜੀ ਜਗ੍ਹਾ ਤੋਂ ਦੱਸਦੇ ਪਏ ਤੁਸੀਂ ਮਾਤਾ ਦੀ ਮੂਰਤੀ, ਕਿਹੜਾ ਮਹੱਲਾ ਪੈਂਦਾ?
ਆਹ ਮਾਤਾ ਦੀ ਮੂਰਤੀ ਰਵਿਦਾਸ ਨਗਰ।
ਠੀਕ ਆ ਜੀ, ਇਹ ਜਿੱਦਾਂ ਮ੍ਰਿਤਕ ਦੀ ਹੁਣ ਪਛਾਣ ਹੋਈ ਹੈ।
ਉਹ ਕਹਿੰਦੇ ਸੀ ਤਿੰਨ ਦਿਨ ਹੋ ਗਏ ਸਾਨੂੰ ਲੱਭਦੇ ਨੂੰ, ਤੇ ਬਾਕੀ ਪੁਲਿਸ ਕਾਰਵਾਈ ਕਰ ਰਹੀ ਆ ਤੇ ਐਂਬੂਲੈਂਸ ਆਂਦੀ ਆ ਤੇ।